ਜਸ ਮਿਲਦਾ ਹੈ ਸ਼ੁਭ ਕਰਮਾਂ ਦਾ, ਪਰ ਕਰਮ ਬਣਾਉਣੇ ਪੈਂਦੇ ਨੇ। ਜਸ ਦਿੰਦਾ ਹੈ ਜੋ ਦੁਨੀਆ ਨੂੰ, ਤੇ ਜਸ ਉਸ ਦੇ ਗਾਉਣੇ ਪੈਂਦੇ ਨੇ। ਇੱਕ ਉਹਦੀ ਨਜ਼ਰ ਸਵੱਲੀ ਲਈ ਦਿਲ ਦਾ ਨਜ਼ਰਾਨਾ ਕਾਫੀ ਨਹੀਂ। ਮਸਤਾ ਦਿਲ
ਬੀਤ ਗਏ ਸਮੇਂ ਦਾ ਪੱਤਰਾ ਫਰੋਲਦੀ।
ਵਰਦੀ ਜੋ ਵਾਰਤਾ ਕਰੇ ਬਿਆਨ ਆ, ਗੁਰੂ ਕੀ ਇਹ ਮੋਹਰ ਛਾਪ ਦਾ ਨਿਸ਼ਾਨ ਆ।
ਉਹ ਬਾਲਕ ਦੀ ਬਾਤ ਸੁਣ ਮਾਤਾ ਬੋਲਦੀ, ਬੀਤ ਗਏ ਸਮੇਂ ਦਾ ਪੱਤਰਾ ਫਰੋਲਦੀ।
ਉਹ ਵਰਦੀ ਜੋ ਵਾਰਤਾ ਕਰੇ ਬਿਆਨ ਆ, ਗੁਰੂ ਕੀ ਇਹ ਮੋਹਰ ਛਾਪ ਦਾ ਨਿਸ਼ਾਨ ਆ।
ਉਹ ਸੱਟ ਦਾ ਨਾ ਫੋੜੇ ਫਿਨਸੀ ਦਾ ਦਾਗ ਆ, ਸੁੱਤਾ ਹੋਇਆ ਸਾਡਾ ਜੱਗ ਆਏ ਪਾ ਗਿਆ।
ਉਹ ਤੇਰੇ ਬਾਪ ਦਾਦੇ ਪਿੱਤਰਾਂ ਦੀ ਸ਼ਾਨ ਆ, ਗੁਰੂ ਕੀ ਇਹ ਮੋਹਰ ਛਾਪ ਦਾ ਨਿਸ਼ਾਨ ਆ।
ਓ ਹੋਣਹਾਰ ਜਦੋਂ ਹੋਵੰਦੀ ਸਹਾਈ ਏ, ਵੈਰੀਆਂ ਚੋਂ ਆਣ ਮਿਲਦੀ ਭਲਾਈ ਏ।
ਉਹ ਪੱਥਰਾਂ ਨੂੰ ਪਹਾੜ ਪੂਜੇ ਭਗਵਾਨ ਆ, ਗੁਰੂ ਕੀ ਇਹ ਮੋਹਰ ਛਾਪ ਦਾ ਨਿਸ਼ਾਨ ਆ।
ਉਹ ਰਾਜਾ ਜੋਧਪੁਰੀ ਚੜ੍ਹ ਕੇ ਜਾਂ ਆਇਆ ਸੀ, ਨਾਨਕ ਦੇ ਨਾਵੇਂ ਰੂਪ ਨੂੰ ਲਿਆਇਆ ਸੀ।
ਝੁਕਿਆ ਉਹਨਾਂ ਦੇ ਚਰਨੀਂ ਜਹਾਨ ਆ, ਗੁਰੂ ਕੀ ਇਹ ਮੋਹਰ ਛਾਪ ਦਾ ਨਿਸ਼ਾਨ ਆ।
ਓਏ ਆਵੇ ਜੋ ਸ਼ਰਨ ਕੱਟ ਦੇਣ ਤੰਗੀਆਂ, ਪਾਉਂਦੇ ਮੁਰਾਦਾਂ ਲੋਕੀ ਮੂੰਹੋਂ ਮੰਗੀਆਂ।
ਰਿੱਧਾਂ ਸਿੱਧਾਂ ਸਦਾ ਹੁਕਮ ਵਜਾਨ ਆ, ਗੁਰੂ ਕੀ ਇਹ ਮੋਹਰ ਛਾਪ ਦਾ ਨਿਸ਼ਾਨ ਆ।
ਉਹ ਤੇਰਾ ਪਿਤਾ ਮੈਨੂੰ ਨਾਲ ਲੈ ਪਧਾਰਿਆ, ਪਕੜੇ ਚਰਨ ਵਾਸਤਾ ਗੁਜ਼ਾਰਿਆ।
ਏ ਮਹਾਰਾਜ ਅਸੀਂ ਹੀਨ ਸੰਤਾਨ ਆ, ਗੁਰੂ ਕੀ ਇਹ ਮੋਹਰ ਛਾਪ ਦਾ ਨਿਸ਼ਾਨ ਆ।
ਉਹ ਰੁੜ੍ਹੇ ਜਾਂਦੇ ਬੇੜੇ, ਹਾਂ ਰੁੜ੍ਹੇ ਜਾਂਦੇ ਬੇੜੇ ਬੰਨੇ ਲਾਉਣ ਵਾਲਿਓ, ਮੁਰਦੇ ਦਿਲਾਂ 'ਚ ਜਿੰਦ ਪਾਉਣ ਵਾਲਿਓ।
ਉਹ ਜ਼ਿੰਦਗੀ ਅਸਾਂ ਦੀ ਮਰਿਆਂ ਸਮਾਨ ਆ, ਗੁਰੂ ਕੀ ਇਹ ਮੋਹਰ ਛਾਪ ਦਾ ਨਿਸ਼ਾਨ ਆ।
ਉਹ ਭਟਕੇ ਬਥੇਰਾ ਖੁੱਲ੍ਹਿਆ ਨਾ ਭਾਗ ਆ, ਬੀਤ ਗਈ ਜਵਾਨੀ ਤੇ ਬੁਢੇਪਾ ਆ ਗਿਆ।
ਉਹ ਚੜੀ ਚਿਖਾ ਚਿੰਤਾ ਤੇ ਸੜੇ ਜਾਣਿਆ, ਗੁਰੂ ਕੀ ਮੋਹਰ ਛਾਪ ਦਾ ਨਿਸ਼ਾਨਿਆ।
ਉਹ ਮੰਨੀ ਅਰਜ਼ੋਈ ਕੀਤੀ ਮੇਰ ਖਾਸ ਨੇ, ਰਾਜੇ ਰਾਮ ਰਾਏ ਨੂੰ ਬੁਲਾਇਆ ਪਾਸ ਨੇ।
ਏ ਖੁੱਲਿਆ ਭੰਡਾਰਾ ਤੁਠੇ ਮਿਹਰਬਾਨਿਆ, ਗੁਰੂ ਕੀ ਮੋਹਰ ਛਾਪ ਦਾ ਨਿਸ਼ਾਨਿਆ।
ਉਹ ਮੁੰਦਰੀ ਦੇ ਲਿਖੇ ਅੱਖਰ ਜੋ ਰੱਟ ਤੇ, ਆਪ ਹੱਥੀਂ ਰਾਜੇ ਦੇ ਲਗਾਈ ਪੱਟ ਤੇ।
ਏ ਕੀਤਾ ਫਰਮਾਨ ਦਿੰਦੇ ਵਰਦਾਨਿਆ, ਗੁਰੂ ਕੀ ਮੋਹਰ ਛਾਪ ਦਾ ਨਿਸ਼ਾਨਿਆ।
ਉਹ ਹੋਊ ਇੱਕ ਸਾਲ ਵਿੱਚ ਬਾਲ ਰਾਜਿਆ, ਹੋਣਗੇ ਅੱਖਰ ਉਹਦੇ ਪਾਲ ਰਾਜਿਆ।
ਏ ਅੱਜ ਤੋਂ ਸਮਝ ਹੋਈ ਕਲਿਆਣਿਆ, ਗੁਰੂ ਕੀ ਮੋਹਰ ਛਾਪ ਦਾ ਨਿਸ਼ਾਨਿਆ।
ਉਹ ਆਇਆ ਏ ਪਰਤ ਰਾਜਾ ਮਹਿਲ ਸੁੱਖ ਨੂੰ, ਲੱਗ ਗਿਆ ਭਾਗ ਸਾਡੀ ਸੁੰਨੀ ਕੁੱਖ ਨੂੰ।
ਏ ਸਤ ਪੁਰਸ਼ਾਂ ਦੀ ਸਫਲੀ ਜ਼ਬਾਨਿਆ, ਗੁਰੂ ਕੀ ਮੋਹਰ ਛਾਪ ਦਾ ਨਿਸ਼ਾਨਿਆ।
ਉਹ ਗਿਣ ਗਿਣ ਜ਼ਿੰਦਗੀ ਦੇ ਦਿਨ ਬੀਤ ਗਏ, ਹਰ ਝੱਲੇ ਦੁੱਖ ਅਤੇ ਸੁੱਖ ਜੀਤ ਗਏ।
ਉਹ ਚੜਿਆ ਨਵੀਨ ਖੁਸ਼ੀਆਂ ਦਾ ਪਾਣਿਆ, ਗੁਰੂ ਕੀ ਮੋਹਰ ਛਾਪ ਦਾ ਨਿਸ਼ਾਨਿਆ।
ਉਹ ਹੋਈ ਸੇਵਾ ਟਹਿਲ ਤੇ ਸਫਲ ਦਾਈਆਂ ਦੀ, ਪਈ ਕੰਨੀ ਗੂੰਜ ਤੇਰੀਆਂ ਵਧਾਈਆਂ ਦੀ।
ਉਹ ਕੀਤਾ ਪੁੰਨ ਦਾਨ ਜੀਵਨ ਰਾਜਾਨਿਆ, ਗੁਰੂ ਕੀ ਮੋਹਰ ਛਾਪ ਦਾ ਨਿਸ਼ਾਨਿਆ।
ਛਾਪ ਦਾ ਨਿਸ਼ਾਨ ਆ ਹੋ।
ਦੀਵਾਨ ਦੀ ਹਾਜ਼ਰੀ ਭਰਦੇ ਹੋਏ ਬਹੁਤ ਸਾਰੀਆਂ ਗੁਰੂ ਕੀਆਂ ਸਿੱਖ ਸੰਗਤਾਂ ਵੱਲੋਂ ਇਤਿਹਾਸ ਭੇਟ ਮਾਇਆ ਆਈ ਹੈ। ਮੇਰੇ ਅਤੀ ਸਤਿਕਾਰਯੋਗ ਸਰਦਾਰ ਲਖਮੀਰ ਸਿੰਘ ਜੀ, ਉਹਨਾਂ ਵੱਲੋਂ ਬੇਅੰਤ ਮਾਣ ਕੀਤਾ ਗਿਆ ਹੈ। ਮੇਰੇ ਅਤੀ ਸਤਿਕਾਰਯੋਗ ਮੇਰੇ ਸਤਿਕਾਰਯੋਗ ਤਾਇਆ ਸੁਖਦੇਵ ਸਿੰਘ ਜੀ, ਜਿਨ੍ਹਾਂ ਦਾ ਨਗਰ ਇਹ ਹੈ ਸਤਸੰਗੀਓ, ਪਹਿਲਾ ਨਗਰ, ਹੁਣ ਮੱਲੇਕਾਂ ਰਹਿੰਦੇ ਨੇ, ਉਹਨਾਂ ਵੱਲੋਂ ਵੀ ਬੇਅੰਤ ਮਾਣ ਭੇਜਿਆ ਗਿਆ ਹੈ। ਹੋਰ ਸਤਿਕਾਰਯੋਗ ਛੋਟੇ ਛੋਟੇ ਬੱਚਿਆਂ ਵੱਲੋਂ, ਸਤਿਕਾਰਯੋਗ ਭੈਣਾਂ ਮਾਤਾਵਾਂ ਵੱਲੋਂ ਬੇਅੰਤ ਮਾਣ ਆਇਆ ਹੈ। ਆਓ ਆਪਾਂ ਸਮੁੱਚੀ ਅਰਦਾਸ ਕਰ ਦਈਏ, ਸਮਾਂ ਇੰਨਾ ਨਹੀਂ ਗਾ। ਇੱਕ ਵਾਰ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਖਿਆਲ ਦਿਓ, ਬੇਨਤੀ ਕਰ ਰਹੇ ਸਾਂ, ਜਦੋਂ ਬੱਚੇ ਨੇ ਪੁੱਛਿਆ ਤੇ ਮਾਤਾ ਨੇ ਆਖਿਆ, ਪੁੱਤਰ ਇਹ ਦਾਗ ਨਹੀਂ, ਇਹ ਤੇਰੇ ਮੱਥੇ ਦਾ ਭਾਗ ਆ। ਤੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹੀ ਦੇ ਵਰ ਨਾਲ ਸੰਸਾਰ ਵਿੱਚ ਆਇਆ, ਇਹ ਗੁਰੂ ਕੀ ਮੋਹਰ ਆ ਜਿਹੜਾ ਤੂੰ ਮੱਥੇ ਵਿੱਚ ਦਾਗ ਵੇਖ ਰਿਹਾ। ਬੱਚਾ ਕਹਿਣ ਲੱਗਾ, ਮਾਤਾ ਫਿਰ ਉਸ ਗੁਰੂ ਦਾ ਮੈਨੂੰ ਹੁਣ ਤੱਕ ਦਰਸ਼ਨ ਕਿਉਂ ਨਹੀਂ ਕਰਾਇਆ, ਜਿਸ ਗੁਰੂ ਦੀ ਕਿਰਪਾ ਦੇ ਨਾਲ ਮੈਂ ਇਹ ਸੰਸਾਰ ਵਿੱਚ ਆਇਆ। ਉਸ ਵੇਲੇ ਸਤਸੰਗੀਓ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸ਼ਹਾਦਤ ਦੇ ਚੁੱਕੇ ਸਨ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸ਼ਹਾਦਤ ਦੇ ਚੁੱਕੇ ਸਨ।
ਉਸ ਵੇਲੇ ਗੱਦੀ ਤੇ ਸਤਸੰਗੀਓ ਗੁਰੂ ਗੋਬਿੰਦ ਰਾਏ ਸੀ। ਇੱਕ ਸਾਲ ਵੱਡੇ ਇਸ ਰਾਜੇ ਰਤਨ ਰਾਏ ਨਾਲੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਸਨ ਗੁਰੂ ਗੋਬਿੰਦ ਰਾਏ, ਇੱਕ ਸਾਲ ਵੱਡੇ। ਉਸ ਵੇਲੇ ਬੱਚੇ ਨੇ ਆਖਿਆ, ਮਾਂ, ਜੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸ਼ਹਾਦਤ ਦੇ ਗਏ ਨੇ ਤੇ ਗੱਦੀ ਖਾਲੀ ਨਹੀਂ ਹੋਏਗੀ, ਗੱਦੀ ਤੇ ਤੇ ਕੋਈ ਗੁਰੂ ਹੋਵੇਗਾ। ਉਸ ਵੇਲੇ ਮਾਂ ਨੇ ਆਖਿਆ, ਪੁੱਤਰ, ਤੇਰੇ ਨਾਲੋਂ ਇੱਕ ਸਾਲ ਵੱਡੇ ਗੋਬਿੰਦ ਰਾਏ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ, ਉਹ ਇਸ ਵੇਲੇ ਗੱਦੀ ਤੇ ਨੇ। ਮਾਂ ਨੂੰ ਬੱਚਾ ਕਹਿਣ ਲੱਗਾ, ਮਾਂ, ਫਿਰ ਗੁਰੂ ਜੀ ਕਿਹੜੀਆਂ ਵਸਤੂਆਂ ਤੇ ਖੁਸ਼ ਹੁੰਦੇ ਨੇ? ਤੇ ਮਾਂ ਕਹਿਣ ਲੱਗੀ, ਪੁੱਤਰ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਰਾਏ ਗੱਦੀ ਤੇ ਬੈਠੇ ਨੇ, ਉਹਨਾਂ ਨੇ ਇਹ ਹੁਕਮ ਜਾਰੀ ਕਰ ਦਿੱਤਾ ਕਿ ਜਿਹੜਾ ਅੰਨ ਤੇ ਧਨ ਲਿਆਉਂਦਾ ਬੇਸ਼ੱਕ ਲਿਆਵੇ, ਪਰ ਜਿਹੜਾ ਜੰਗੇ ਸ਼ਸਤਰ ਘੋੜੇ ਲੈ ਕੇ ਆਵੇਗਾ, ਮੈਂ ਅੰਨ ਧਨ ਵਾਲਿਆਂ ਨਾਲੋਂ ਉਹਨਾਂ ਨੂੰ ਬਹੁਤੀਆਂ ਖੁਸ਼ੀਆਂ ਦਵਾਂਗਾ। ਗੁਰੂ ਗੋਬਿੰਦ ਰਾਏ ਇਸ ਵੇਲੇ ਸ਼ਸਤਰ ਘੋੜੇ ਜਿਹੜੇ ਲੈ ਕੇ ਜਾਂਦੇ ਨੇ, ਉਹਨਾਂ ਤੇ ਬਹੁਤੇ ਖੁਸ਼ ਹੁੰਦੇ ਨੇ। ਤੇ ਬੱਚਾ ਕਹਿਣ ਲੱਗਾ, ਮਾਂ, ਆਪਾਂ ਫਿਰ ਪੰਜਾਬ ਦੀ ਧਰਤੀ ਤੇ ਸ਼੍ਰੀ ਅਨੰਦਪੁਰ ਸਾਹਿਬ ਜਾਈਏ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆਈਏ। ਮਾਂ ਕਹਿਣ ਲੱਗੀ, ਪੁੱਤਰ, ਪੰਜਾਬ ਇੱਥੋਂ ਢਾਕੇ ਬੰਗਾਲੇ ਤੋਂ ਬਹੁਤ ਦੂਰ ਆ ਤੇ ਬੜਾ ਟਾਈਮ ਲੱਗ ਜਾਂਦਾ। ਬੱਚਾ ਕਹਿਣ ਲੱਗਾ, ਮਾਂ, ਭਾਵੇਂ ਕਿੰਨੀ ਕਠਿਨਾਈ ਹੋਵੇ, ਕਿੰਨਾ ਸਮਾਂ ਲੱਗ ਜਾਵੇ, ਮੈਂ ਗੁਰੂ ਦਰਬਾਰ ਦੇ ਦਰਸ਼ਨ ਕਰਕੇ ਆਵਾਂਗਾ। ਇੱਕ ਬੰਨੇ ਬੱਚਾ ਕਹਿੰਦਾ ਕਿ ਮਾਂ, ਆਪਾਂ ਸਤਿਗੁਰਾਂ ਦੇ ਦਰਸ਼ਨ ਕਰਕੇ ਆਉਣੇ ਆ, ਤੇ ਦੂਸਰੇ ਬੰਨੇ ਮਾਂ ਕਹਿੰਦੀ ਹੈ ਕਿ ਪੰਜਾਬ ਬਹੁਤ ਦੂਰ ਹੈ, ਬੜਾ ਵਿਖੜਾ ਪੈਂਡਾ ਹੈ, ਪਰ ਉਹ ਰਾਜਾ ਰਤਨ ਰਾਏ ਜਿਹੜਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਵਰ ਨਾਲ ਪੈਦਾ ਹੋਇਆ, ਉਹ ਕਹਿੰਦਾ ਪੰਜਾਬ ਜਾਣਾ। ਮਾਂ ਤੇ ਪੁੱਤਰ ਦੇ ਜਿਵੇਂ ਸਵਾਲ ਤੇ ਜਵਾਬ ਹੋ ਰਹੇ ਨੇ, ਆਓ ਉਹਨਾਂ ਲਾਈਨਾਂ ਨੂੰ ਮੇਰੇ ਨਾਲ ਦੇ ਪਿਆਰੇ ਸਾਥੀ ਭਾਈ ਬਲਵਿੰਦਰ ਸਿੰਘ ਸੰਧੂ, ਹਰਜੀਤ ਸਿੰਘ ਮੱਲੀ, kavisher Makhan Singh ਮੱਲੇ ਵਾਲਿਆਂ ਦਾ ਕਵੀਸ਼ਰੀ ਜਥਾ ਬੇਨਤੀ ਹੈ, ਇਉਂ ਕਰਿਆ।
ਆਓ ਸੁਣ ਕਥਾ ਸੁਖਦਾਈ, ਖੁਸ਼ੀ ਹਿਰਦੇ ਸਮਾਈ, ਜਾਗੀ ਸ਼ਰਧਾ ਸਵਾਈ, ਉਪਜੀ ਵਿਚਾਰਿਆ। ਚੱਲੀਏ ਗੁਰਾਂ ਦਾ ਕਰੀਏ ਦੀਦਾਰਿਆ, ਚੱਲੀਏ ਗੁਰਾਂ ਦਾ ਕਰੀਏ ਦੀਦਾਰਿਆ।
ਵੇ ਬੋਲ ਬਾਲ ਦੇ ਪਿਆਰੇ, ਸੁਣ ਮਾਤਾ ਸਤਿਕਾਰੇ, ਮੱਥਾ ਚੁੰਮ ਕੇ ਉਚਾਰੇ, ਚੁੰਮ ਕੇ ਉਚਾਰੇ, ਖੋਲਦੀ ਖਲਾਸਿਆ, ਪੁੱਜਣਾ ਅਖੇਰਾ ਮਹਾਰਾਜ ਪਾਸਿਆ, ਪੁੱਜਣਾ ਅਖੇਰਾ ਮਹਾਰਾਜ ਪਾਸਿਆ।
ਆਓ ਸੁਣ ਕਥਾ ਸੁਖਦਾਈ, ਖੁਸ਼ੀ ਹਿਰਦੇ ਸਮਾਈ, ਜਾਗੀ ਸ਼ਰਧਾ ਸਵਾਈ, ਉਪਜੀ ਵਿਚਾਰਿਆ। ਚੱਲੀਏ ਗੁਰਾਂ ਦਾ ਕਰੀਏ ਦੀਦਾਰਿਆ, ਚੱਲੀਏ ਗੁਰਾਂ ਦਾ ਕਰੀਏ ਦੀਦਾਰਿਆ।
ਉਹ ਬੋਲ ਬਾਲ ਦੇ ਪਿਆਰੇ, ਸੋਣ ਮਾਤਾ ਸਤਿਕਾਰੇ, ਮੱਥਾ ਚੁੰਮ ਕੇ ਉਚਾਰੇ, ਮੱਥਾ ਚੁੰਮ ਕੇ ਉਚਾਰੇ, ਖੋਲਦੀ ਖਲਾਸਿਆ, ਪੁੱਜਣਾ ਅਖੇਰਾ ਮਹਾਰਾਜ ਪਾਸਿਆ, ਪੁੱਜਣਾ ਅਖੇਰਾ ਮਹਾਰਾਜ ਪਾਸਿਆ।
ਉਹ ਦੱਸੋ ਕਿੰਨੀ ਕਠਨਾਈ, ਵਾਟ ਕਿਤਨੀ ਲੰਬਾਈ, ਬੰਨ ਮੇਰ ਦੁਖਦਾਈ, ਨਦੀ ਦੁਸ਼ਵਾਰਿਆ। ਚੱਲੀਏ ਗੁਰਾਂ ਦਾ ਕਰੀਏ ਦੀਦਾਰਿਆ, ਚੱਲੀਏ ਗੁਰਾਂ ਦਾ ਕਰੀਏ ਦੀਦਾਰਿਆ।
ਉਹ ਦੂਰ ਦੇਸ਼ ਹੈ ਪੰਜਾਬ, ਔਖਾ ਪੰਧ ਬੇਹਿਸਾਬ, ਸਾਰੇ ਮਹਿਕੇ ਦੀ ਹਜਾਬ ਹੋਵਣਾ ਨਿਰਾਸਿਆ, ਪੁੱਜਣਾ ਅਖੇਰਾ ਮਹਾਰਾਜ ਪਾਸਿਆ, ਪੁੱਜਣਾ ਅਖੇਰਾ ਮਹਾਰਾਜ ਪਾਸਿਆ।
ਉਹ ਗੱਲ ਕਰਦੇ ਕਿਉਂ ਗੋਲ, ਦੱਸੋ ਭਰਮ ਭੇਤ ਖੋਲ, ਜਾ ਕੇ ਪਹੁੰਚ ਕੇ ਵੀ ਕੋਲ ਮਿਲੇ ਨਾ ਪਿਆਰਿਆ। ਚੱਲੀਏ ਗੁਰਾਂ ਦਾ ਕਰੀਏ ਦੀਦਾਰਿਆ, ਚੱਲੀਏ ਗੁਰਾਂ ਦਾ ਕਰੀਏ ਦੀਦਾਰਿਆ।
ਓ ਹਿੰਦਵਾਨ ਦੇ ਸੁਹਾਗ ਤੇ ਲਗਾਉਣ ਵਾਲੇ ਭਾਗ ਨੇ ਸਰੀਰ ਗਏ ਤਿਆਗ, ਨੇ ਸਰੀਰ ਗਏ ਤਿਆਗ, ਵਾਰ ਕੇ ਸੁਆਸਿਆ, ਪੁੱਜਣਾ ਅਖੇਰਾ ਮਹਾਰਾਜ ਪਾਸਿਆ, ਪੁੱਜਣਾ ਅਖੇਰਾ ਮਹਾਰਾਜ ਪਾਸਿਆ।
ਉਹ ਚੱਲ ਗਏ ਜੇ ਉਹ ਆਪ ਹੋ, ਚੱਲ ਗਏ ਜੇ ਉਹ ਆਪ, ਜਪ ਤਪ ਪਰਤਾਪ, ਪਿੱਛੇ ਕਿਸ ਨੂੰ ਗਥਾਪ ਕਰ ਗੱਦੀ ਦਾਰਿਆ।
ਚੱਲੀਏ ਗੁਰਾਂ ਦਾ ਕਰੀਏ ਦੀਦਾਰਿਆ, ਚੱਲੀਏ ਗੁਰਾਂ ਦਾ ਕਰੀਏ ਦੀਦਾਰਿਆ।
ਉਹ ਨਾਮ ਉਹਨਾਂ ਦਾ ਨਿਸ਼ਾਨ, ਇਕਬਾਲ ਤੇਰਾ ਹਾਨ, ਦੇ ਗਏ ਉਹਨੂੰ ਸਨਮਾਨ, ਸ਼ਕਤੀ ਦੀ ਰਾਸਿਆ, ਪੁੱਜਣਾ ਓ ਖੇਰਾ ਮਹਾਰਾਜ ਪਾਸਿਆ, ਪੁੱਜਣਾ ਓ ਖੇਰਾ ਮਹਾਰਾਜ ਪਾਸਿਆ।
ਉਹ ਚਾਹੀਏ ਦੇਰ ਨਾ ਲਗਾਉਣੀ, ਕਰ ਆਈਏ ਪਰ ਚੌਣੀ, ਜਾ ਕੇ ਭੇਟਾ ਵੀ ਚੜਾਉਣੀ ਵੇਦੇ ਅਨੁਸਾਰਿਆ। ਚੱਲੀਏ ਗੁਰਾਂ ਦਾ ਕਰੀਏ ਦੀਦਾਰਿਆ, ਚੱਲੀਏ ਗੁਰਾਂ ਦਾ ਕਰੀਏ ਦੀਦਾਰਿਆ।
ਉਹ ਵੀਰ ਬਾਂਕੇ ਬਲੀ ਭਾਰੇ, ਘੋੜੇ ਸ਼ਸਤਰਾਂ ਪਿਆਰੇ, ਵੀਰ ਬਾਂਕੇ ਬਲੀ ਭਾਰੇ, ਘੋੜੇ ਸ਼ਸਤਰਾਂ ਪਿਆਰੇ, ਲੈ ਕੇ ਆਵੇ ਜੋ ਦੁਆਰੇ, ਆਵੇ ਜੋ ਦੁਆਰੇ, ਖੁਸ਼ੀਆਂ ਲੈ ਖਾਸਿਆ, ਪੁੱਜਣਾ ਓ ਖੇਰਾ ਮਹਾਰਾਜ ਪਾਸਿਆ, ਪੁੱਜਣਾ ਓ ਖੇਰਾ ਮਹਾਰਾਜ ਪਾਸਿਆ।
ਉਹ ਜਿਵੇਂ ਖੁਸ਼ ਮਹਾਰਾਜ, ਝੱਟ ਕਰੀਏ ਉਹ ਕਾਜ, ਤਨੋ ਮਨੋ ਹੋ ਮੁਥਾਜ, ਡਿੱਗੀਏ ਦੁਆਰਿਆ। ਚੱਲੀਏ ਗੁਰਾਂ ਦਾ ਕਰੀਏ ਦੀਦਾਰਿਆ, ਚੱਲੀਏ ਗੁਰਾਂ ਦਾ ਕਰੀਏ ਦੀਦਾਰਿਆ।
ਉਹ ਛੰਦ ਜੀਵਨ ਦੀ ਬੋਲ, ਲੈ ਕੇ ਵਸਦਾ ਅਮੋਲ, ਆਏ ਸਾਥੀ ਗੁਰਾਂ ਕੋਲ, ਆਏ ਸਾਥੀ ਗੁਰਾਂ ਕੋਲ, ਘਰ ਵਿੱਚ ਵਾਸਿਆ, ਪੁੱਜਣਾ ਓ ਖੇਰਾ ਮਹਾਰਾਜ ਪਾਸਿਆ, ਪੁੱਜਣਾ ਓ ਖੇਰਾ ਮਹਾਰਾਜ ਪਾਸਿਆ।
ਪੁੱਜਣਾ ਔਖੇਰਾ ਮਹਾਰਾਜ ਪਾਸਿਆ।
ਹੋ।
ਖਿਆਲ ਦਿਓ, ਬੇਨਤੀ ਕਰ ਰਹੇ ਸਾਂ। ਉਸ ਵੇਲੇ ਬੱਚਾ ਮਾਂ ਨੂੰ ਕਹਿਣ ਲੱਗਾ, ਮਾਤਾ ਜੀ, ਇਸ ਵੇਲੇ ਗੁਰੂ ਦਰਬਾਰ ਵਿੱਚ ਜਾਣਾ ਹੈ, ਅਨੰਦਪੁਰ ਦੀ ਧਰਤੀ ਤੇ ਜਾਣਾ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਲੈਣੀਆਂ। ਇਹਨੇ ਫਿਰ ਆਪਣੇ ਦੇਸ਼ ਦੇ ਇੰਜੀਨੀਅਰ, ਮਿਸਤਰੀ, ਉਹ ਕਲਾਕਾਰ ਸੱਦੇ ਸਤਸੰਗੀਓ, ਜਿਹੜੇ ਬੜੇ ਬੜੇ ਸੁੰਦਰ ਚੀਜ਼ਾਂ ਤਿਆਰ ਕਰਦੇ ਸੀ। ਸਤਸੰਗੀਓ, ਸਭ ਤੋਂ ਪਹਿਲਾਂ ਇਹਨੇ ਇੱਕ ਪ੍ਰਸਾਦੀ ਹਾਥੀ ਖਰੀਦਿਆ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਭੇਟਾ ਕਰਨ ਵਾਸਤੇ। ਪੰਜ ਦਰਿਆਈ ਘੋੜੇ ਖਰੀਦੇ ਨੇ ਸਤਸੰਗੀਓ, ਪੰਜ ਕਲਾ ਸ਼ਸਤਰ ਖਰੀਦਿਆ, 2.5 ਲੱਖਾ ਚੰਦੋਆ ਖਰੀਦਿਆ ਸਤਸੰਗੀਓ, ਚੰਦਨ ਦੀ ਚੌਂਕੀ ਖਰੀਦੀ ਹੈ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਲੈਣੀਆਂ ਸਤਸੰਗੀਓ। ਇਹ ਚੀਜ਼ਾਂ ਤਿਆਰ ਕਰਵਾ ਕੇ ਸੋਚਦਾ ਕਿ ਮੈਂ ਸਤਿਗੁਰਾਂ ਦੀਆਂ ਖੁਸ਼ੀਆਂ ਲੈ ਕੇ ਆਵਾਂ। ਸਤਿਗੁਰੂ ਦੀ ਖੁਸ਼ੀ ਜਿਹੜੀ ਹੈ ਉਹ ਹਾਰੀ ਸਾਰੀ ਨਹੀਂ ਪ੍ਰਾਪਤ ਕਰ ਸਕਦਾ। ਉਸ ਵੇਲੇ ਸਤਸੰਗੀਓ ਇਹਨੇ ਇਹ ਵਸਤੂਆਂ ਤਿਆਰ ਕਰਾ ਕੇ ਨਾਲ ਆਪਣੇ ਵਜ਼ੀਰ ਮਸੱਦੀ ਲੈ ਕੇ ਸਤਸੰਗੀਓ ਇਹ ਢਾਕੇ ਸ਼ਹਿਰ ਤੋਂ ਤਿਆਰੀ ਕਰਕੇ ਤੁਰਦਾ ਕਿ ਮੈਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਜਾਣਾ ਹੈ। ਕਿਸ ਪ੍ਰੇਮ ਦੇ ਅੰਦਰ ਆਣ ਕੇ ਸਤਸੰਗੀਓ ਇਹ ਸਫ਼ਰ ਤੈਅ ਕਰਦਾ ਹੈ। ਉਹ ਵਸਤੂਆਂ ਜਿਵੇਂ ਤਿਆਰ ਕਰਵਾਉਂਦਾ ਹੈ, ਬੈਂਤ ਦੀਆਂ ਚੌਂਕ ਲਾਈਨਾਂ ਵਿੱਚ ਸਰਵਣ ਕਰੋ। ਇਹ ਰਾਜਾ ਰਤਨ ਰਾਏ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵੱਲ ਜਿਵੇਂ ਪ੍ਰੇਮ ਵਿੱਚ ਭਿੱਜ ਕੇ ਆ ਰਿਹਾ ਹੈ, ਬੈਂਤ ਦੀਆਂ ਚਾਰ ਕੁ ਲਾਈਨਾਂ ਵਿੱਚ ਸਰਵਣ ਕਰੋ। ਇਉਂ ਬੇਨਤੀ ਕੀਤੀ ਜਾ ਰਹੀ ਹੈ।
ਉਹ ਰਤਨ ਰਾਏ ਸੁਣ ਕੇ ਸਿਫਤ ਸਤਿਗੁਰਾਂ ਦੀ, ਮਤਾ ਨਾਲ ਵਜ਼ੀਰਾਂ ਪਕਾਵੰਦਾ ਏ। ਬੇਕੀਮਤੀ ਸੁੰਦਰ ਅਮੋਲ ਵਸਤਾਂ ਭੇਟਾ ਕਰਾਂ ਜਾ ਕੇ ਦਿਲੋਂ ਚਾਹੁੰਦਾ ਏ।
ਇੱਕ ਚਾਂਦੀ ਕਾ ਟੋਰਾ, ਪੰਜ ਕਲਾ ਸ਼ਸਤਰ ਕਾਰੀਗਰਾਂ ਤੋਂ ਤਿਆਰ ਕਰਾਉਂਦਾ ਏ। ਚੌਂਕੀ ਚੰਦਨ ਦੀ ਬੇਮਿਸਾਲ ਉਤਮਤ, ਜਿਸ ਵਿੱਚ ਖੇਲ ਅਜੀਬ ਵਿਖਾਉਂਦਾ ਹੈ।
ਉਹ ਰਤਨ ਰਾਏ ਸੁਣ ਕੇ ਸਿਫਤ ਸਤਿਗੁਰਾਂ ਦੀ, ਮਤਾ ਨਾਲ ਵਜ਼ੀਰਾਂ ਪਕਾਵੰਦਾ ਏ। ਬੇਕੀਮਤੀ ਸੁੰਦਰ ਅਮੋਲ ਵਸਤਾਂ ਭੇਟਾ ਕਰਾਂ ਜਾ ਕੇ ਦਿਲੋਂ ਚਾਹੁੰਦਾ ਏ।
ਇੱਕ ਚਾਂਦੀ ਕਾ ਟੋਰਾ, ਪੰਜ ਕਲਾ ਸ਼ਸਤਰ ਕਾਰੀਗਰਾਂ ਤੋਂ ਤਿਆਰ ਕਰਾਉਂਦਾ ਹੈ। ਚੌਂਕੀ ਚੰਦਨ ਦੀ ਬੇਮਿਸਾਲ ਉਤਮਤ, ਜਿਸ ਵਿੱਚ ਖੇਲ ਅਜੀਬ ਵਿਖਾਉਂਦਾ ਹੈ।
ਉਹ ਪੰਜ ਘੋੜੇ ਦਰਿਆਈ ਇੱਕ ਨਸਲ ਵਾਲੇ, ਉੱਤੇ ਜੀਨਾ ਸੁਨਹਿਰੀ ਪਵਾਉਂਦਾ ਏ। ਮਧਰਾ ਕੱਦ ਹਾਥੀ ਹੈ ਸਫੈਦ ਮੱਥਾ, ਕਰਕੇ ਖੇਲਾਂ ਅਜੀਬ ਵਿਖਾਵੰਦਾ ਏ।
ਹੀਰੇ ਲਾਲ ਜਵਾਹਰ ਕਰੀ ਜਰੀ ਜੇਵਰ, ਲੈ ਬੇਅੰਤ ਵਸਤਾਂ ਚਾਲਾਂ ਪਾਉਂਦਾ ਏ। ਕੀਰਤਨ ਕਥਾ ਮਹਾਰਾਜ ਦਾ ਜਸ ਸੁਣਦਾ, ਸ਼ਰਧਾ ਪ੍ਰੇਮ ਨਜ਼ਦੀਕ ਲੈ ਆਉਂਦਾ ਹੈ।
ਉਹ ਕੀਰਤਨ ਕਥਾ ਮਹਾਰਾਜ ਦਾ ਜਸ ਸੁਣਿਆ, ਚੱਲਿਆ ਮੰਜ਼ਲੋ ਮੰਜ਼ਲੀ ਆਵੰਦਾ ਏ। ਪਹੁੰਚਾ ਪੁਰੀ ਆਨੰਦ ਆਨੰਦ ਹੋਇਆ, ਦਿਲੋਂ ਜੀਵਨ ਜੀ ਸ਼ੁਕਰ ਮਨਾਵਦਾ ਏ। ਦਿਲੋਂ ਜੀਵਨ ਜੀ ਸ਼ੁਕਰ ਮਨਾਵਦਾ ਏ।
ਖਿਆਲ ਦਿਓ ਬੇਨਤੀ ਕਰੇ ਸਾਂ। ਇਹ ਰਾਜਾ ਰਤਨ ਰਾਏ ਸਤਸੰਗੀਓ ਅੱਜ ਪ੍ਰੇਮ ਵਿੱਚ ਭਿੱਜ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਆਪਣੇ ਸ਼ਹਿਰ ਤੋਂ ਇੱਕ ਸ਼ਰਧਾ ਤੇ ਪ੍ਰੇਮ ਦੇ ਨਾਲ ਸਤਸੰਗੀਓ ਤੁਰਿਆ। ਕਵੀ ਲਿਖਦਾ ਹੈ, ਮਨ ਮਾਹੀ ਦਾ ਉਹਨਾਂ ਕੀ ਮੋਹ ਲੈਣਾ, ਜਿਹੜੇ ਬਿਰਹੋਂ ਦੀ ਅੱਗ ਵਿੱਚ ਸੜੇ ਹੀ ਨਹੀਂ। ਉਹਨਾਂ ਤਾਈਂ ਕੀ ਵਸਲ ਦੀ ਰਾਤ ਆਉਣੀ, ਰਾਹ ਵੇਖਣ ਲਈ ਸੂਲੀ ਜੋ ਚੜੇ ਹੀ ਨਹੀਂ। ਉਹਨਾਂ ਮਾਹੀ ਦੇ ਮਜ਼ੇ ਸਵਾਹ ਪਾਉਣੇ, ਜਿਹੜੇ ਮੌਤ ਪਾਸਿਓਂ ਮਰਨਾ ਪੜੇ ਹੀ ਨਹੀਂ। ਉਹਨਾਂ ਦਿਲਾਂ ਦਾ ਕੀ ਵਪਾਰ ਕਰਨਾ, ਜਿਹੜੇ ਪਿਆਰ ਬਾਜ਼ਾਰ ਵਿੱਚ ਵੜੇ ਹੀ ਨਹੀਂ। ਦਿਲ ਦੇ ਦੀਵੇ ਵਿੱਚ ਰੱਖ ਕੇ ਪ੍ਰੇਮ ਬੱਤੀ, ਹਉਮੈ ਸਾੜ ਕੇ ਜੋਤ ਜਗਾਈ ਦੀ ਏ। ਕਾਸਾ ਖੋਪਰ ਦਾ ਫੜ ਕੇ ਹੱਥ ਬਾਲਮ, ਫਿਰ ਮਾਹੀ ਦੀ ਕੁੰਡੀ ਖੜਕਾਈ ਦੀ ਏ। ਸ਼ਰਧਾ ਦੇ ਨਾਲ ਸਤਸੰਗੀਓ ਪ੍ਰੇਮ ਦੇ ਨਾਲ ਤੁਰਿਆ ਹੋਇਆ ਰਾਜਾ ਰਤਨ ਰਾਏ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਾ। ਸਤਸੰਗੀਓ, ਸ਼ਾਮਾਂ ਦਾ ਵਕਤ ਸੀ ਜਦੋਂ ਇਹ ਰਾਜਾ ਰਤਨ ਰਾਏ ਅਨੰਦਪੁਰ ਦੀ ਧਰਤੀ ਤੇ ਆਇਆ। ਉਸ ਵੇਲੇ ਸਤਸੰਗੀਓ ਇਹ ਆਣ ਕੇ ਮੁਖੀ ਸਿੱਖਾਂ ਨੂੰ ਮਿਲਿਆ। ਕਹਿਣ ਲੱਗਾ, ਮੈਂ ਢਾਕੇ ਸ਼ਹਿਰ ਤੋਂ ਆਇਆ, ਰਤਨ ਰਾਏ ਮੇਰਾ ਨਾਂ ਆ, ਰਾਮ ਰਾਏ ਦਾ ਮੈਂ ਪੁੱਤਰ ਆ ਤੇ ਮੈਂ ਗੁਰੂ ਦਰਬਾਰ ਵਿੱਚ ਦਰਸ਼ਨ ਕਰਨ ਵਾਸਤੇ ਆਇਆ। ਉਸ ਵੇਲੇ ਮਾਮਾ ਕਿਰਪਾਲ ਚੰਦ ਜੀ ਜਿਹੜੇ ਮੁਖਤਿਆਰੇ ਆਮ ਸੀ, ਇਹਨਾਂ ਨੇ ਸਤਸੰਗੀਓ ਇਹਨਾਂ ਨੂੰ ਡੇਰਾ ਕਰਵਾਇਆ, ਇਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਉਹ ਰਾਜਾ ਰਤਨ ਰਾਏ ਅੱਜ ਆਰਾਮ ਕਿਵੇਂ ਕਰਦਾ ਹੈ, ਗੁਰੂ ਦਰਬਾਰ ਦੀਆਂ ਰੌਣਕਾਂ ਕਿਵੇਂ ਵੇਖਦਾ ਹੈ, ਇਹਦੇ ਅੰਦਰ ਚਾਅ ਪੈਦਾ ਹੁੰਦਾ ਕਿ ਕਦੋਂ ਅੰਮ੍ਰਿਤ ਵੇਲਾ ਹੋਵੇ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਮੈਂ ਦਰਸ਼ਨ ਕਰਾਂ। ਉਹ ਰਾਜਾ ਰਤਨ ਰਾਏ ਅਨੰਦਪੁਰ ਦੀ ਧਰਤੀ ਤੇ ਆਣ ਕੇ ਜਿਵੇਂ ਪ੍ਰੇਮ ਦੇ ਨਾਲ ਉੱਥੇ ਸਮਾਂ ਬਤੀਤ ਕਰਦਾ ਹੈ ਤੇ ਜ਼ਿੰਦਗੀ ਦੇ ਵਿੱਚ ਪਹਿਲਾ ਦਿਨ ਆ, ਅੱਜ ਇਹਨੂੰ ਗੁਰੂ ਦਰਬਾਰ ਵਿੱਚ ਸਮਾਂ ਪ੍ਰਾਪਤ ਹੋਇਆ ਹੈ। ਕਿਸ ਤਰ੍ਹਾਂ ਦਾ ਇਹਨੂੰ ਮਹਿਸੂਸ ਹੋ ਰਿਹਾ ਹੈ, ਉਹ ਰਾਜਾ ਰਤਨ ਰਾਏ ਸਤਸੰਗੀਓ ਗੁਰੂ ਕੀ ਸ਼ਰਨ ਕਿਵੇਂ ਆਇਆ, ਇਉਂ ਬੇਨਤੀ ਕੀਤੀ ਜਾ ਰਹੀ ਹੈ।
ਉਹ ਮਿਲੇ ਨੰਦ ਚੰਦ ਮਾਮਾ ਕਿਰਪਾਲਿਆ, ਡੇਰਾ ਕਰਵਾਇਆ ਆਦਰ ਦੇ ਨਾਲ ਆ।
ਇਹ ਲੋੜ ਅਨੁਸਾਰ ਰਾਸ਼ਨ ਪੁਜਾਇਆ ਏ, ਮਹੀਪਾਲ ਗੁਰੂ ਦੀ ਸ਼ਰਨ ਆਇਆ ਏ।
ਉਹ ਮਿਲੇ ਨੰਦ ਚੰਦ ਮਾਮਾ ਕਿਰਪਾਲਿਆ, ਡੇਰਾ ਕਰਵਾਇਆ ਆਦਰ ਦੇ ਨਾਲ ਆ।
ਇਹ ਲੋੜ ਅਨੁਸਾਰ ਰਾਸ਼ਨ ਪੁਜਾਇਆ ਏ, ਮਹੀਪਾਲ ਗੁਰੂ ਦੀ ਸ਼ਰਨ ਆਇਆ ਏ।
ਉਹ ਕਰ ਇਸ਼ਨਾਨ ਤੋੜੀਆਂ ਥਕਾਵਟਾਂ, ਗੁਰੂ ਘਰ ਦੀਆਂ ਵੇਖੀਆਂ ਸਜਾਵਟਾਂ।
ਏ ਭੋਜਨ ਭੰਡਾਰਾ ਛਕਿਆ ਛਕਾਇਆ ਏ, ਮਹੀਪਾਲ ਗੁਰੂ ਦੀ ਸ਼ਰਨ ਆਇਆ ਏ।
ਉਹ ਕਰਨਾ ਦੀਦਾਰ ਅਰਜ਼ ਪਹੁੰਚਾਈਏ, ਮਹਾਰਾਜ ਕੱਲ ਦੀ ਤਰੀਕ ਪਾਈਏ।
ਉਹ ਕਰੋ ਵਿਸ਼ਰਾਮ, ਕਰੋ ਵਿਸ਼ਰਾਮ ਆਖ ਕੇ ਸੁਣਾਇਆ ਏ, ਮਹੀਪਾਲ ਗੁਰੂ ਦੀ ਸ਼ਰਨ ਆਇਆ ਏ।
ਉਹ ਗਿਣਤੀਆਂ ਚ ਗਿਆ ਰਾਤ ਦਾ ਹਨੇਰਿਆ, ਚੱਕਵੇ ਨੂੰ ਹੋਈ ਖੁਸ਼ੀ ਦੀ ਸਵੇਰਿਆ।
ਉਹ ਪੰਛੀਆਂ ਮਲਾਪ ਵਾਲਾ ਗੀਤ ਗਾਇਆ ਏ, ਮਹੀਪਾਲ ਗੁਰੂ ਦੀ ਸ਼ਰਨ ਆਇਆ ਏ।
ਉਹ ਚੜ੍ਹਿਆ ਦਿਵਸ ਕੀਤੀਆਂ ਤਿਆਰੀਆਂ, ਕਰ ਇਸ਼ਨਾਨ ਵਰਦੀਆਂ ਸਵਾਰੀਆਂ।
ਓ ਆਪ ਰਾਜ ਝੋਲਾ ਰੇਸ਼ਮੀ ਸਜਾਇਆ ਏ, ਮਹੀਪਾਲ ਗੁਰੂ ਦੀ ਸ਼ਰਨ ਆਇਆ ਏ।
ਉਹ ਹਾਥੀ ਨੂੰ ਹਵਾਰੀ ਪਾਏ ਕੇ ਸ਼ਿੰਗਾਰਿਆ, ਘੋੜਿਆਂ ਤੇ ਕਾਠੀਆਂ ਸੁਨਹਿਰੀ ਡਾਰਿਆ।
ਏ ਹੋਰ ਹੀਰੇ ਪੰਨੇ ਮੋਤੀਆਂ ਦੀ ਮਾਇਆ ਏ, ਮਹੀਪਾਲ ਗੁਰੂ ਦੀ ਸ਼ਰਨ ਆਇਆ ਏ।
ਉਹ ਭੇਟਾ ਭਰਪੂਰ ਕਰ ਕੇ ਅਗਾਰੀਏ, ਨੰਗੇ ਪੈਰੀਂ ਆਪ ਚੱਲੇ ਆਪ ਸ਼ਾਰੀਏ।
ਓ ਸ਼ਰਦਾ ਪਰੇ ਹਿਰਦੇ ਸਮਾਇਆ ਏ, ਮਹੀਪਾਲ ਗੁਰੂ ਦੀ ਸ਼ਰਨ ਆਇਆ ਏ।
ਉਹ ਆਇਆ ਨਜ਼ਦੀਕ ਚੱਲ ਦਰਬਾਰ ਦੇ, ਚੰਨ ਮੁਖ ਡਿੱਠਾ ਵਿੱਚ ਪਰਵਾਰ ਦੇ।
ਓ ਨੈਣਾ ਨਾਲ ਮੇਲ ਨੈਣਾ ਦਾ ਮਿਲਾਇਆ ਏ, ਮਹੀਪਾਲ ਗੁਰੂ ਦੀ ਸ਼ਰਨ ਆਇਆ ਏ।
ਉਹ ਪ੍ਰੇਮ ਦੇ ਹੁਲਾਰੇ ਨਾਲ ਨੇੜੇ ਢੁਕਿਆ, ਭਾਗਾਂ ਵਾਲਾ ਸੀਸ ਚਰਨਾਂ ਤੇ ਝੁਕਿਆ।
ਇਹ ਤਨੋ ਮਨੋ ਧਨੋ ਹੋ ਗਏ ਆਪ ਰਾਇਆ ਏ, ਮਹੀਵਾਲ ਗੁਰੂ ਦੀ ਸ਼ਰਨ ਆਇਆ ਏ।
ਉਹ ਦਿਸ਼ੋ ਦਿਸ਼ਾ ਫੇਰਦੀ ਸੁਰਤ ਰੁਕ ਗਈ, ਨਰਕਾਂ ਸਵਰਗਾਂ ਦੀ ਆਸ ਮੁੱਕ ਗਈ।
ਓ ਦਿਲੋਂ ਡੰਨ ਜਮ ਰਾਜ ਦਾ ਚੁਕਾਇਆ ਏ, ਮਹੀਵਾਲ ਗੁਰੂ ਦੀ ਸ਼ਰਨ ਆਇਆ ਏ।
ਉਹ ਸਰਬ ਸੁਖ ਰੋਮ ਰੋਮ ਚ ਸਮਾ ਗਿਆ, ਫੁੱਲ ਵਾਸ ਭੌਰ ਨੂੰ ਆਨੰਦ ਆ ਗਿਆ।
ਉਹ ਘਰ ਬੈਠਾ ਬੇਟਾ ਜੀਵਨ ਸਬਾਇਆ ਏ, ਮਹੀਵਾਲ ਗੁਰੂ ਦੀ ਸ਼ਰਨ ਆਇਆ ਏ।
ਰਨ ਆਇਆ ਏ।
ਇਸ ਤੋਂ ਅਗੇਰੇ ਕੀ ਹੋਇਆ, ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਇਸ ਤੋਂ ਅੱਗੇ ਜਾਇਆ ਜਾਵੇ। ਜਿਵੇਂ ਇਹ ਰਾਜਾ ਰਤਨ ਰਾਏ ਸਤਸੰਗੀਓ ਫਿਰ ਇੱਕ ਇੱਕ ਕਰਕੇ ਉਹ ਸਾਰੀਆਂ ਵਸਤੂਆਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਖੁਸ਼ੀਆਂ ਦਿੰਦੇ ਨੇ। ਇਹ ਕਹਿਣ ਵਾਸਤੇ ਸਮਾਂ ਚਾਹੀਦਾ ਹੈ, ਸਮਾਂ ਇਜਾਜ਼ਤ ਨਹੀਂ ਦਿੰਦਾ ਇਸ ਤੋਂ ਅੱਗੇ ਜਾਇਆ ਜਾਵੇ। ਅਸੀਂ ਪ੍ਰਬੰਧਕ ਕਮੇਟੀ ਦਾ, ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਦੇ ਦੀਵਾਨ ਵਿੱਚ ਇਹ ਨਿਮਾਣੇ ਜਿਹੇ ਜਥੇ ਨੂੰ ਸਤਸੰਗੀਓ ਹਾਜ਼ਰੀ ਭਰਨ ਦਾ ਸੇਵਾ ਦਿੱਤਾ, ਮੌਕਾ ਦਿੱਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਨਗਰ ਉੱਤੇ ਚੜ੍ਹਦੀ ਕਲਾ ਰੱਖਣ, ਗੁਰੂ ਕੀਆਂ ਸੰਗਤਾਂ ਉੱਤੇ ਚੜ੍ਹਦੀ ਕਲਾ ਰੱਖਣ। ਇੱਕ ਵਾਰਾਂ ਸਾਰੀ ਸੰਗਤ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਉਣ ਵਾਲੇ ਜਥਿਆਂ ਨੂੰ, ਪ੍ਰਚਾਰਕਾਂ ਨੂੰ ਜੀ ਆਇਆਂ ਆਖੋ, ਸਾਨੂੰ ਬਖਸ਼ੋ ਛੁੱਟੀਆਂ, ਝੁਕਾਓ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।